ਇਹ ਮਸਲਾ ਬਹੁਤ ਵੱਡਾ ਤੇ ਗੰਭੀਰ ਹੈ। ਇਹਦੇ ਨਾਲ ਕਈ ਪਰਤਾਂ ਖੁੱਲ ਸਕਦੀਆਂ ਨੇ, ਕਈ ਵੱਡੇ ਰਾਜ ਖੁੱਲ ਸਕਦੇ ਨੇ ਤੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਇਹਦੇ ਚ ਕਸੂਤੇ ਫਸ ਸਕਦੇ ਨੇ, ਕਿਉਂਕਿ ਇੱਕ Ex ਡਾਇਰੈਕਟਰ ਦੇ ਉੱਪਰ ਪਰਚਾ ਦਰਜ ਕਰ ਲਿਆ ਗਿਆ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਭਗਵੰਤ ਮਾਨ ਸਰਕਾਰ ਨੂੰ ਤੇ ਭਗਵੰਤ ਮਾਨ ਸਾਹਿਬ ਦੇ ਇੱਕ ਐਮਐਲਏ ਤੇ Ex ਮੰਤਰੀ ਨੂੰ ਨੋਟਿਸ ਕੱਢ ਦਿੱਤਾ ਗਿਆ ਹੈ। ਹੁਣ ਇਹ ਮਾਮਲਾ ਕੀ ਹੈ, ਅਖੀਰ ਤੱਕ ਪੂਰਾ ਸੁਣਿਓ, ਕਿਉਂਕਿ ਮਾਮਲਾ ਵੱਡਾ ਤੇ ਗੰਭੀਰ ਹੈ, ਹਾਈ ਪ੍ਰੋਫਾਈਲ ਮਾਮਲਾ ਹੈ। ਔਰ ਆਪਣਾ ਕਮੈਂਟ ਅੱਜ ਜ਼ਰੂਰ ਲਿਖਿਓ। ਬੇਨਤੀ ਹੈ ਇੱਕ ਛੋਟੀ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਓ, ਤੇ ਜੇ ਅਜੇ ਤੱਕ ਤੁਸੀਂ ਘੰਟੀ ਵਾਲਾ, ਬੈਲ ਵਾਲਾ ਬਟਨ ਨਹੀਂ ਦਬਾਇਆ ਤਾਂ ਜ਼ਰੂਰ ਦਬਾ ਦਿਓ। ਮਿੱਤਰ ਪਿਆਰਿਓ, ਮਸਲਾ ਕੀ ਹੈ, ਡਾਇਰੈਕਟਰ ਦੇ ਉੱਪਰ ਪਰਚਾ ਦਰਜ ਕਿਉਂ ਕੀਤਾ ਗਿਆ ਹੈ? ਦੇਖੋ ਜੀ, ਜਿਹੜੇ ਫੋਰੈਂਸਿਕ ਸਾਇੰਸ ਲੈਬੋਰਟਰੀ ਐਫਐਸਐਲ ਦੇ Ex ਡਾਇਰੈਕਟਰ ਹੈ ਅਸ਼ਵਨੀ ਕਾਲੀਆ, ਉਹਨਾਂ ਦੇ ਉੱਪਰ ਪਰਚਾ ਦਰਜ ਕਰ ਲਿਆ ਗਿਆ ਤੇ ਮਾਮਲਾ ਇੱਕ ਮੰਤਰੀ ਨਾਲ ਵੀ ਜੁੜਿਆ ਹੋਇਆ। ਜਿਹੜੇ ਉਸ ਮਹਿਕਮੇ ਦੇ ਐਫਐਸਐਲ ਦੇ ਡਿਪਟੀ ਡਾਇਰੈਕਟਰ ਨੇ ਮੈਡਮ ਸੰਦੀਪ ਕੌਰ, ਉਹਨਾਂ ਨੇ ਪਿਛਲੇ ਟਾਈਮ ਦੇ ਵਿੱਚ ਇਹ ਰੌਲਾ ਪਾਇਆ ਔਰ ਸ਼ਿਕਾਇਤ ਕੀਤੀ ਕਿ ਜਿਹੜਾ ਮੁੱਖ ਡਾਇਰੈਕਟਰ ਹੈ ਉਹਨੇ ਮੈਨੂੰ ਜਾਤੀ ਸੂਚਕ ਗਾਲਾਂ ਕੱਢੀਆਂ ਨੇ ਤੇ ਮੈਨੂੰ ਹੋਰ ਵੀ ਬਹੁਤ ਕੁਝ ਬੋਲਿਆ। ਤੇ ਮਾਮਲਾ ਉਹਨੇ ਇਹ ਦੱਸਿਆ ਸੀ ਸ਼ਿਕਾਇਤ ਦੇ ਵਿੱਚ ਵੀ ਜਿਹੜੇ ਭਗਵੰਤ ਮਾਨ ਸਾਹਿਬ ਦੇ ਇੱਕ ਮੰਤਰੀ ਫੜੇ ਗਏ ਸੀਗੇ, ਸਿਹਤ ਮੰਤਰੀ ਜਿਹੜੇ ਮਾਨਸਾ ਤੋਂ, ਉਹਨਾਂ ਦੀ ਜਿਹੜੀ ਰਿਕਾਰਡਿੰਗ ਸੀ, ਉਹਨਾਂ ਦੀ ਕਥਿਤ ਰਿਕਾਰਡਿੰਗ ਚੈੱਕ ਹੋਣ ਦੇ ਲਈ ਉਸ ਐਫਐਸਐਲ ਦੇ ਵਿੱਚ ਗਈ ਸੀ, ਫੋਰੈਂਸਿਕ ਸਾਇੰਸ ਲੈਬੋਰਟਰੀ 'ਚ। ਤੇ ਉੱਥੇ ਉਹ ਜਿਹੜੇ ਮੈਡਮ ਸੰਦੀਪ ਕੌਰ ਨੇ, ਜਿਹੜੇ ਐਸਸੀ ਭਾਈਚਾਰੇ ਨਾਲ ਸੰਬੰਧਿਤ ਨੇ, ਉਹ ਕਹਿੰਦੇ ਵੀ ਜਦੋਂ ਮੈਂ ਉਹਦੀ ਜਾਂਚ ਕੀਤੀ, ਉਹਦੇ ਨਮੂਨੇ ਜਿਹੜੇ ਆਏ ਸੀ ਵੀ ਇਹ ਵਾਕਿਆ ਹੀ ਆਵਾਜ਼ ਮੰਤਰੀ ਦੀ ਹੈ ਕਿ ਕਿਹਦੀ ਹੈ, ਤਾਂ ਜਦੋਂ ਜਾਂਚ ਕਰਕੇ ਮੈਂ ਰਿਪੋਰਟ ਬਣਾ ਕੇ ਉਹਨੂੰ ਸੀਲਾਂ ਲਾ ਕੇ ਤੇ ਭੇਜਣ ਲਈ ਰੈਡੀ ਕਰਤੀ, ਤਾਂ ਜਿਹੜੇ ਇਹ ਮੁੱਖ ਡਾਇਰੈਕਟਰ ਨੇ ਇਹ ਮੇਰੇ ਕੋਲ ਆਏ ਔਰ ਮੈਨੂੰ ਇਹਨਾਂ ਨੇ ਕਈ ਵਾਰ ਕਿਹਾ ਵੀ ਉਹ ਸੀਲਾਂ ਵਾਲੀ ਜਿਹੜੀ ਮੋਹਰ ਹੈ ਉਹ ਮੈਨੂੰ ਦੇ। ਤਾਂ ਉਹ ਕਹਿੰਦੀ ਕਿਉਂਕਿ ਇਹ ਕੰਮ ਮੇਰੇ ਅਧੀਨ ਸੀ ਤਾਂ ਮੈਂ ਉਹ ਸੀਲਾਂ ਲਾ ਚੁੱਕੀ ਸੀ, ਤਾਂ ਮੈਂ ਦੁਬਾਰਾ ਸੀਲਾਂ ਲਾਉਣ ਦੇ ਲਈ ਮੋਹਰ ਨਹੀਂ ਦੇਣਾ ਚਾਹੁੰਦੀ ਸੀ ਕਿਸੇ ਨੂੰ। ਜਦੋਂ ਮੈਂ ਪੁੱਛਿਆ ਵੀ ਤੁਸੀਂ ਇਹ ਕਾਹਤੋਂ ਚਾਹੀਦੀ ਹੈ ਤੁਹਾਨੂੰ ਮੋਹਰ, ਤਾਂ ਕਹਿੰਦੀ ਇਹਨਾਂ ਨੇ ਮੈਨੂੰ ਜਾਤੀ ਸੂਚਕ ਗਾਲਾਂ ਕੱਢੀਆਂ। ਔਰ ਵੱਡਾ ਸ਼ੰਕਾ ਪ੍ਰਗਟਾਇਆ ਜਾ ਰਿਹਾ ਕਿ ਉਹ ਜਿਹੜੀ ਰਿਪੋਰਟ ਉਹਨੇ ਬਣਾਈ ਸੀ ਮੈਡਮ ਸੰਦੀਪ ਕੌਰ ਨੇ, ਸ਼ਾਇਦ ਉਹਦੇ ਵਿੱਚ ਕੋਈ ਤਬਦੀਲੀਆਂ ਕਰਨੀਆਂ ਹੋ ਸਕਦੀਆਂ ਨੇ। ਹੁਣ ਉਸ ਮਾਮਲੇ 'ਚ ਹੋਇਆ ਕੀ, ਉਸ ਮਾਮਲੇ ਦੇ ਵਿੱਚ ਜਦੋਂ ਹੁਣ ਪੁਲਿਸ ਨੇ ਅਦਾਲਤ ਦੇ ਵਿੱਚ ਕਲੋਜ਼ਰ ਰਿਪੋਰਟ ਫਾਈਲ ਕਰ ਦਿੱਤੀ ਹੈ ਵੀ ਇਹ ਕੇਸ ਬੰਦ ਕਰ ਦਿੱਤਾ ਜਾਵੇ। ਇਹ ਜਿਹੜਾ ਮੰਤਰੀ ਭਗਵੰਤ ਮਾਨ ਸਾਹਿਬ ਦਾ ਸਿਹਤ ਮੰਤਰੀ ਫੜਿਆ ਗਿਆ ਸੀਗਾ ਕਰਪਸ਼ਨ ਦੇ ਕੇਸ ਦੇ ਵਿੱਚ, ਜਿਹੜਾ ਸਿੰਗਲਾ ਸਾਹਿਬ, ਤੇ ਉਹਦੇ ਬਾਰੇ ਪੁਲਿਸ ਨੇ ਅਦਾਲਤ 'ਚ ਇਹ ਰਿਪੋਰਟ ਪੇਸ਼ ਕਰਤੀ ਕੋਰਟ 'ਚ ਵੀ ਇਹਦੇ ਖਿਲਾਫ ਕੋਈ ਸਬੂਤ, ਕੋਈ ਗਵਾਹ ਨਹੀਂ ਮਿਲਿਆ, ਇਸ ਕਰਕੇ ਕੇਸ ਬੰਦ ਕਰ ਦਿੱਤਾ ਜਾਵੇ। ਹੁਣ ਉਸ ਮਾਮਲੇ ਦੇ ਵਿੱਚ ਇੱਕ ਐਡਵੋਕੇਟ ਜਿਹਦਾ ਨਾਮ ਰਣਜੀਤ ਸਿੰਘ ਸਿੱਧੂ ਹੈ, ਚੈਨਲਾਂ ਤੇ ਉਹਦੀਆਂ ਇੰਟਰਵਿਊ ਸ਼ੁਰੂ ਹੋ ਚੁੱਕੀਆਂ ਨੇ, ਉਹਨੇ ਫਿਰ ਅਦਾਲਤ ਦਾ ਦਰਵਾਜ਼ਾ ਖਟਖਟਾਤਾ ਹੈ ਔਰ ਉਹ ਕੇਸ ਪਾਤਾ ਦੁਬਾਰਾ ਵੀ ਇਹ ਸਾਰੇ ਕੇਸ ਦੇ ਵਿੱਚ ਗੜਬੜ ਹੋਈ ਹੈ। ਔਰ ਉਹ ਦੋ ਚੀਜ਼ਾਂ ਨੇ ਇੱਥੇ। ਪਹਿਲਾਂ ਤਾਂ ਉਸ ਕੇਸ ਨਾਲ ਜੁੜ ਕੇ ਜਿਹੜੇ ਮੈਡਮ ਸੰਦੀਪ ਕੌਰ ਨੇ ਸ਼ਿਕਾਇਤ ਕੀਤੀ ਹੈ ਕਿ ਮੈਨੂੰ ਜਾਤੀ ਸੂਚਕ ਗਾਲਾਂ ਕੱਢੀਆਂ, ਉਹਦੇ ਉੱਪਰ Ex ਡਾਇਰੈਕਟਰ ਦੇ ਉੱਪਰ ਮੁਕੱਦਮਾ ਦਰਜ ਹੋ ਗਿਆ, ਪਰਚਾ ਦਰਜ ਹੋ ਗਿਆ, ਐਫ ਆਈ ਆਰ ਦਰਜ ਹੋ ਗਈ ਹੈ। ਤੇ ਦੂਜੇ ਪਾਸੇ ਜਿਹੜੇ ਐਡਵੋਕੇਟ ਦੇ ਦੁਬਾਰਾ ਕੇਸ ਖੋਲਣ ਦੀ ਅਰਜ਼ੀ ਜਿਹੜੀ ਅਦਾਲਤ 'ਚ ਦਿੱਤੀ ਹੈ, ਉਹਦੇ ਉੱਪਰ ਭਗਵੰਤ ਮਾਨ ਸਰਕਾਰ ਨੂੰ ਤੇ ਉਹ ਜਿਹੜਾ Ex ਮੰਤਰੀ ਸਿੰਗਲਾ ਭਗਵੰਤ ਮਾਨ ਸਾਹਿਬ ਦਾ, ਉਹਨਾਂ ਨੂੰ ਅਦਾਲਤ ਵੱਲੋਂ ਨੋਟਿਸ ਜਾਰੀ ਹੋ ਗਏ ਨੇ। ਇੱਕ ਤਰ੍ਹਾਂ ਕੇਸ ਫੇਰ ਖੁੱਲ ਗਿਆ ਸਮਝ ਲਓ, ਤੇ ਹੁਣ ਉਹ ਕੇਸ ਦੁਬਾਰਾ ਚੱਲੇਗਾ ਤੇ ਉਸ ਕੇਸ ਦੇ ਵਿੱਚ ਫਿਰ ਬਹੁਤ ਕਸੂਤੀ ਸਥਿਤੀ ਹੋ ਸਕਦੀ ਹੈ। ਭਗਵੰਤ ਮਾਨ ਸਾਹਿਬ ਦਾ ਝੂਠ ਸੱਚ ਫੜਿਆ ਜਾ ਸਕਦਾ ਹੈ। ਔਰ ਵੱਡਾ ਸਵਾਲ ਹੈ ਕਿ ਕੀ ਭਗਵੰਤ ਮਾਨ ਸਾਹਿਬ ਦਾ ਝੂਠ ਫੜਿਆ ਜਾਏਗਾ, ਜਾਂ ਜਿਵੇਂ ਉਹਨਾਂ ਨੇ ਆਪਣੇ ਉਸ Ex ਮੰਤਰੀ ਨੂੰ ਬਚਾਇਆ, ਕੀ ਉਹ ਸਾਰਾ ਤਰੀਕਾ ਫੜਿਆ ਜਾਏਗਾ? ਮਾਮਲਾ ਕੀ ਹੈ? ਜਿਹੜੇ ਵਕੀਲ ਨੇ ਰਣਜੀਤ ਸਿੰਘ ਸਿੱਧੂ ਨੇ ਅਦਾਲਤ 'ਚ ਦੁਬਾਰਾ ਉਹ ਕੇਸ ਖੋਲ੍ਹਿਆ, ਉਹਨਾਂ ਨੇ ਇਹ ਕਿਹਾ, ਉਹ ਕਹਿੰਦੇ ਵੇਖੋ ਜੀ, ਜਦੋਂ ਭਗਵੰਤ ਮਾਨ ਸਾਹਿਬ ਨੇ ਇਸ ਮੰਤਰੀ ਸਿੰਗਲਾ ਦੇ ਭ੍ਰਿਸ਼ਟਾਚਾਰ ਬਾਰੇ ਆਪ ਵੀਡੀਓ ਬਣਾਈ ਸੀ ਤਾਂ ਮੁੱਖ ਮੰਤਰੀ ਨੇ ਇਹ ਦਾਅਵਾ ਕੀਤਾ ਸੀ ਕਿ ਮੇਰੇ ਕੋਲ ਸਬੂਤ ਪਹੁੰਚੇ ਨੇ ਇਹਦੇ ਭ੍ਰਿਸ਼ਟਾਚਾਰ ਦੇ। ਔਰ ਉਹ ਐਡਵੋਕੇਟ ਇਹ ਕਹਿ ਰਹੇ ਨੇ, ਉਹ ਕਹਿੰਦੇ ਉਹ ਵੀਡੀਓ ਸੁਣੋ, ਉਹਦੇ ਚ ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀ ਕਿ ਜਦੋਂ ਮੈਂ ਇਸ ਮੰਤਰੀ ਨੂੰ ਬੁਲਾ ਕੇ ਪੁੱਛਿਆ ਤਾਂ ਇਹਨੇ ਮੇਰੇ ਕੋਲ ਸਾਰੀ ਗੱਲ ਸਵੀਕਾਰ ਕਰ ਲਈ ਹੈ, ਮੰਨ ਲਈ ਹੈ ਵੀ ਹਾਂ ਮੈਂ ਇਹ ਗਲਤੀ ਕੀਤੀ ਹੈ। ਤੇ ਐਡਵੋਕੇਟ ਕਹਿੰਦਾ ਹੈ ਕਿ ਇਸੇ ਕਰਕੇ ਭਗਵੰਤ ਮਾਨ ਨੇ ਕਿਹਾ ਕਿ ਮੈਂ ਹੁਣ ਇੱਥੇ ਕਾਰਵਾਈ ਕਰਾਂਗਾ, ਮੈਂ ਬਖਸ਼ਣਾ ਨਹੀਂ ਹੈ। ਤੇ ਫਿਰ ਐਡਵੋਕੇਟ ਕਹਿੰਦਾ ਵੀ ਕੁਝ ਦਿਨ ਬਾਅਦ ਕੇਜਰੀਵਾਲ ਦੀ ਵੀਡੀਓ ਆਈ ਜਿਸ 'ਚ ਕੇਜਰੀਵਾਲ ਨੇ ਕਿਹਾ ਵੀ ਸਾਡੇ ਮੰਤਰੀ ਦੇ ਖਿਲਾਫ ਸਾਡੇ ਕੋਲ ਸਬੂਤ ਮਿਲੇ ਤੇ ਅਸੀਂ ਉਹ ਤੇ ਵੀ ਕਾਰਵਾਈ ਕਰਤੀ। ਕਹਿੰਦੇ ਪਾਰਟੀ ਦੇ ਦੋ ਵੱਡੇ ਮੁਖੀ ਜਿਨ੍ਹਾਂ ਨੇ ਕਿਹਾ ਵੀ ਸਾਡੇ ਕੋਲ ਸਬੂਤ ਆਏ ਨੇ, ਪਲੱਸ ਭਗਵੰਤ ਮਾਨ ਨੇ ਕਿਹਾ ਕਿ ਮੇਰੇ ਕੋਲ ਤਾਂ ਉਹ ਮੰਨ ਗਿਆ ਵੀ ਮੈਂ ਗਲਤੀ ਕੀਤੀ ਹੈ, ਤਾਂ ਉਹ ਐਡਵੋਕੇਟ ਜਿਹੜੇ ਰਣਜੀਤ ਸਿੰਘ ਜਿਨ੍ਹਾਂ ਨੇ ਕੇਸ ਖੋਲ੍ਹਿਆ ਦੁਬਾਰਾ, ਉਹ ਕਹਿੰਦੇ ਕਿ ਪੁਲਿਸ ਨੇ ਭਗਵੰਤ ਮਾਨ ਨੂੰ ਬਤੌਰ ਗਵਾਹ ਅਦਾਲਤ 'ਚ ਕਿਉਂ ਨਹੀਂ ਪੇਸ਼ ਕੀਤਾ? ਜੇਕਰ ਉਹ ਕਹਿੰਦੇ ਵੀ ਭਗਵੰਤ ਮਾਨ ਦੇ ਕੋਲ ਉਹ ਮੰਤਰੀ ਮੰਨਿਆ ਸੀ ਵੀ ਮੈਂ ਇਹ ਕਰਪਸ਼ਨ ਕੀਤੀ ਹੈ, ਭ੍ਰਿਸ਼ਟਾਚਾਰ ਕੀਤਾ ਹੈ, ਮੈਂ ਰਿਸ਼ਵਤ ਲੈਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਫਿਰ ਭਗਵੰਤ ਮਾਨ ਨੂੰ ਬਤੌਰ ਗਵਾਹ ਅਦਾਲਤ 'ਚ ਗਵਾਹੀ ਦੇਣੀ ਚਾਹੀਦੀ ਸੀ। ਤਾਂ ਐਡਵੋਕੇਟ ਕਹਿੰਦੇ ਆ ਕਿ ਭਗਵੰਤ ਮਾਨ ਗਵਾਹ ਬਣ ਕੇ ਕਿਉਂ ਨਹੀਂ ਗਏ? ਪੁਲਿਸ ਨੇ ਕਿਉਂ ਕਹਿਤਾ ਅਦਾਲਤ 'ਚ ਵੀ ਨਾ ਕੋਈ ਸਬੂਤ ਹੈ, ਨਾ ਕੋਈ ਗਵਾਹ ਹੈ, ਜਦੋਂ ਕਿ ਖੁਦ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਸੀ ਕਿ ਮੇਰੇ ਕੋਲ ਮੰਨਿਆ? ਤਾਂ ਫਿਰ ਉਹ ਕਹਿੰਦੇ ਇਹਦੇ ਵਿੱਚ ਜਾਂ ਤਾਂ ਭਗਵੰਤ ਮਾਨ ਨੇ ਉਦੋਂ ਸਾਰੇ ਪੰਜਾਬ ਨੂੰ ਝੂਠ ਬੋਲਿਆ ਵੀ ਮੇਰੇ ਕੋਲ ਮੰਨਿਆ, ਤੇ ਜਾਂ ਫਿਰ ਹੁਣ ਗਵਾਹੀ ਨਾ ਦੇ ਕੇ ਵੱਡਾ ਧੋਖਾ ਦਿੱਤਾ। ਹੁਣ ਉਹ ਵਕੀਲ ਨੇ ਇਹ ਕਿਹਾ, ਐਡਵੋਕੇਟ ਨੇ, ਕਿ ਅਸੀਂ ਇਹਦੇ 'ਚ ਭਗਵੰਤ ਮਾਨ ਨੂੰ, ਉਸ ਸਾਬਕਾ ਮੰਤਰੀ ਨੂੰ ਤੇ ਕੇਜਰੀਵਾਲ, ਤਿੰਨਾਂ ਨੂੰ ਅਸੀਂ ਕੋਰਟ ਦੇ ਵਿੱਚ ਪਾਰਟੀ ਬਣਾਇਆ। ਔਰ ਉਹ ਕਹਿੰਦੇ ਕਿ ਅਸੀਂ ਹੁਣ ਜੜ੍ਹ ਤੱਕ ਜਾਵਾਂਗੇ, ਇਸ ਕੇਸ ਦੀ ਦੁਬਾਰਾ ਸਾਰੀ ਇਨਵੈਸਟੀਗੇਸ਼ਨ ਕਰਾਵਾਂਗੇ, ਸੱਚ ਦਾ ਸੱਚ ਤੇ ਝੂਠ ਦਾ ਝੂਠ ਨਿਤਾਰਾ ਕਰਾਂਗੇ ਆਉਣ ਵਾਲੇ ਟਾਈਮ 'ਚ। ਔਰ ਇਸ ਮਾਮਲੇ 'ਚ ਭਗਵੰਤ ਮਾਨ ਸਾਹਿਬ ਜਾਪਦਾ ਹੈ, ਲੱਗਦਾ ਹੈ ਕਿ ਕਸੂਤੇ ਫਸ ਸਕਦੇ ਨੇ। ਭਲਾ ਕਿਉਂ? ਕਿਉਂਕਿ ਭਗਵੰਤ ਮਾਨ ਸਾਹਿਬ ਹੋਰਾਂ ਨੇ ਉਦੋਂ ਵੀਡੀਓ ਪਾਈ ਸੀ, ਉਹ ਅੱਜ ਵੀ ਪਈ ਨੈੱਟ ਤੇ, ਬਹੁਤ ਸਾਰੇ ਲੋਕਾਂ ਨੇ ਸੇਵ ਕੀਤੀ ਹੋਈ ਆ, ਜਿਹ 'ਚ ਭਗਵੰਤ ਮਾਨ ਸਾਹਿਬ ਨੇ ਖੁਦ ਇਹ ਕਬੂਲਿਆ ਹੋਇਆ ਵੀ ਹਾਂ, ਮੇਰੇ ਕੋਲ ਸਬੂਤ ਆਏ ਨੇ ਤੇ ਹਾਂ, ਮੈਂ ਇਸੇ ਕਰਕੇ ਮੈਂ ਇਹਨਾਂ ਨੂੰ ਮੰਤਰੀ ਪਦ ਤੋਂ ਹਟਾ ਰਿਹਾ। ਤਾਂ ਅੱਜ ਜੇ ਭਗਵੰਤ ਮਾਨ ਸਾਹਿਬ ਨੂੰ ਕੋਰਟ 'ਚ ਦੁਬਾਰਾ ਲਿਆਂਦਾ ਜਾਂਦਾ ਜਾਂ ਉਹ ਪੇਸ਼ ਹੁੰਦੇ ਨੇ, ਤਾਂ ਫਿਰ ਉੱਥੇ ਉਹ ਕਿਵੇਂ ਕਹਿ ਦੇਣਗੇ ਕਿ ਮੈਂ ਤਾਂ ਇਹ ਆਖਿਆ ਨਹੀਂ? ਦੂਜੇ ਪਾਸੇ ਤੁਸੀਂ ਦੇਖੋ, ਅੱਜ ਵੀ ਅਸੀਂ ਕਿੱਥੇ ਖੜੇ ਆ, ਪੜ੍ਹੇ ਲਿਖੇ ਦੌਰ 'ਚ ਆ ਗਏ ਆ, ਪਰ ਜਾਤੀਵਾਦ ਦੀ ਨਫ਼ਰਤ ਸਾਡੇ ਦਿਮਾਗਾਂ 'ਚ ਕਿਵੇਂ ਅਜੇ ਵੀ ਇੱਕ ਕੂੜਾ ਬਣ ਕੇ ਪਈ ਹੋਈ ਹੈ। ਜਿਹੜੀ ਉਹ ਮੈਡਮ ਡਾਕਟਰ ਸੰਦੀਪ ਕੌਰ, ਜਿਹੜੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਤੇ ਹੈ, ਐਫ ਐਸ ਐਲ ਕੋਈ ਛੋਟੀ ਚੀਜ਼ ਨਹੀਂ, ਫੋਰੈਂਸਿਕ ਸਾਇੰਸ ਲੈਬੋਰਟਰੀ ਆ ਉਹ, ਉਹਦੇ ਵਿੱਚ ਇੱਕ ਜਾਂਚ ਅਧਿਕਾਰੀ ਦੇ ਤੌਰ ਤੇ ਨਿਯੁਕਤ ਹੈ ਡਾਕਟਰ ਸੰਦੀਪ ਕੌਰ। ਉਹਨੇ ਸ਼ਿਕਾਇਤ ਕੀਤੀ ਵੀ ਮੈਨੂੰ ਮੇਰੇ ਤੋਂ ਸੀਨੀਅਰ ਅਫਸਰ ਜਿਹੜਾ, ਉਹਨੇ ਮੈਨੂੰ ਜਾਤੀ ਸੂਚਕ ਗਾਲਾਂ ਕੱਢੀਆਂ। ਤਾਂ ਫਿਰ ਇਹ ਕੋਈ ਛੋਟੀ ਗੱਲ ਨਹੀਂ ਗੀ। ਜੇਕਰ ਅਜੇ ਸਾਡੇ ਸਰਕਾਰੀ ਦਫ਼ਤਰਾਂ 'ਚ ਪੜ੍ਹੇ ਲਿਖੀ ਲੌਬੀ ਦੇ ਵਿੱਚ ਇਹ ਚੀਜ਼ ਇਸ ਤਰ੍ਹਾਂ ਪਈ ਹੈ, ਤਾਂ ਫਿਰ ਇਹ ਬਹੁਤ ਵੱਡੀ ਗੱਲ ਹੈ। ਹੁਣ ਇਹਦੀ ਜਾਂਚ ਹੋਏਗੀ, ਕੇਸ ਦਰਜ ਹੋ ਗਿਆ ਡਾਇਰੈਕਟਰ ਦੇ ਖਿਲਾਫ ਮੋਹਾਲੀ ਥਾਣੇ ਦੇ ਵਿੱਚ, ਜਿਹੜਾ Ex ਡਾਇਰੈਕਟਰ ਹੈ, ਪਰ ਅੱਗੇ ਜਾਂਚ ਹੋਏਗੀ, ਫਿਰ ਗੱਲ ਨਿੱਤਰ ਕੇ ਆਏਗੀ। ਪਰ ਡਾਕਟਰ ਸੰਦੀਪ ਕੌਰ ਦਾ ਇਹ ਦਾਅਵਾ ਕਿ ਜਦੋਂ ਮੈਨੂੰ ਬੋਲਿਆ ਤਾਂ ਉਦੋਂ ਉੱਥੇ ਮੇਰੇ ਹੋਰ ਕਰਮਚਾਰੀ ਅਧਿਕਾਰੀ ਵੀ ਮੌਜੂਦ ਸੀਗੇ, ਜਿਹੜੇ ਸਾਰੇ ਗਵਾਹ ਨੇ ਕਿ ਮੈਨੂੰ ਇਸ Ex ਡਾਇਰੈਕਟਰ ਨੇ ਇਸ ਤਰ੍ਹਾਂ ਜਾਤੀ ਸੂਚਕ ਗਾਲਾਂ ਕੱਢੀਆਂ ਨੇ।
ਹੁਣ ਇਹ ਜੋ ਸਾਰੀ ਕਹਾਣੀ ਨਿਕਲ ਕੇ ਆ ਰਹੀ ਹੈ, ਇਹ 'ਚ ਤੁਹਾਨੂੰ ਕੀ ਪਿਕਚਰ ਲੱਗਦੀ ਹੈ? ਕਿਉਂ ਡਾਇਰੈਕਟਰ ਉਹਦੇ ਤੋਂ ਮੋਹਰਾਂ ਮੰਗ ਰਿਹਾ ਸੀ ਭਾਈ? ਜਿਹੜੇ ਮੰਤਰੀ ਦੀ ਵੀਡੀਓ ਦੀ ਜਾਂਚ ਹੋਣ ਲਈ ਆਈ ਹੈ ਵੀ ਇਹ ਆਵਾਜ਼ ਉਹਦੀ ਹੈ ਕਿ ਨਹੀਂ, ਤਾਂ ਜਿਹੜੇ ਅਧਿਕਾਰੀ ਨੂੰ ਜਾਂਚ ਸੌਂਪੀ ਗਈ ਡਾਕਟਰ ਸੰਦੀਪ ਕੌਰ ਨੂੰ, ਉਹਨੇ ਕਰਤੀ ਜਾਂਚ, ਉਹਨੇ ਗੁਪਤ ਰਿਪੋਰਟ ਬਣਾ ਕੇ ਭੇਜਣੀ ਚਾਹੀ ਪੁਲਿਸ ਤੇ ਅਦਾਲਤ ਨੂੰ। ਤਾਂ ਉੱਥੇ ਉਹ ਡਾਇਰੈਕਟਰ ਕੋਲ ਕੀ ਇਹੋ ਜਿਹਾ ਪ੍ਰੈਸ਼ਰ ਪਾਇਆ ਗਿਆ ਵੀ ਜਿਹੜਾ ਡਾਇਰੈਕਟਰ ਉਹਦੇ ਤੋਂ ਦੁਬਾਰਾ ਮੋਹਰਾਂ ਮੰਗਣ ਦੀ ਕੋਸ਼ਿਸ਼ ਕਰ ਰਿਹਾ ਸੀ? ਜੇ ਮੰਗ ਰਿਹਾ ਸੀ ਤਾਂ ਕਿਉਂ ਮੰਗ ਰਿਹਾ ਸੀ? ਸਵਾਲ ਤਾਂ ਵੱਡਾ ਹੈ। ਹੁਣ ਇੱਥੇ ਇੱਕ ਹੋਰ ਗੱਲ ਹੈ, ਜਿਸ ਦਿਨ ਪੁਲਿਸ ਨੇ ਇਹ ਜਿਹੜਾ Ex ਮੰਤਰੀ ਸਿੰਗਲਾ, ਇਹਦੇ ਉੱਪਰ ਜਿਹੜੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਾਲਾ ਕੇਸ ਬੰਦ ਕਰਨ ਲਈ ਅਦਾਲਤ 'ਚ ਕਲੋਜ਼ਰ ਰਿਪੋਰਟ ਰਿਪੋਰਟ ਫਾਈਲ ਕੀਤੀ ਸੀ, ਉਸ ਦਿਨ ਵੀ ਬੜਾ ਰੌਲਾ ਪਿਆ। ਬੜੇ ਸਾਰੇ ਬੁੱਧੀਜੀਵੀਆਂ ਨੇ, ਬੜੇ ਸਾਰੇ ਚੈਨਲਾਂ ਤੇ ਪੱਤਰਕਾਰਾਂ ਨੇ, ਵਿਰੋਧੀ ਪਾਰਟੀਆਂ ਨੇ ਬੜਾ ਰੌਲਾ ਪਾਇਆ। ਸਭ ਨੇ ਕਿਹਾ ਵੀ ਹੈਰਾਨਗੀ ਦੀ ਗੱਲ ਹੈ, ਜਿਹੜੇ ਮੰਤਰੀ ਨੂੰ ਪੰਜਾਬ ਸਰਕਾਰ ਨੇ ਆਪ ਅਹੁਦੇ ਤੋਂ ਲਾਹਿਆ, ਇਹ ਪੰਜਾਬ ਨੂੰ ਇਹ ਕਹਿ ਕੇ ਲਾਹਿਆ ਵੀ ਇਹਨੇ ਭ੍ਰਿਸ਼ਟਾਚਾਰ ਕੀਤਾ ਹੈ, ਸਾਡੇ ਕੋਲ ਸਬੂਤ ਨੇ, ਤੇ ਫਿਰ ਹੁਣ ਉਹਦੇ ਬਾਰੇ ਪੁਲਿਸ ਇਹ ਕਿਉਂ ਕਹਿ ਰਹੀ ਹੈ ਵੀ ਇਹਦੇ ਖਿਲਾਫ ਤਾਂ ਕੁਝ ਮਿਲਿਆ ਹੀ ਨਹੀਂਗਾ ਤੇ ਇਸ ਕਰਕੇ ਰਿਪੋਰਟ ਜਿਹੜੀ ਆ, ਇਹ ਕੇਸ ਬੰਦ ਕੀਤਾ ਜਾਵੇ? ਦੂਜਾ ਇਹ ਵੀ ਸਵਾਲ ਉੱਠੇ ਕਿ ਪੰਜਾਬ ਸਰਕਾਰ ਦੇ ਕਈ ਸਾਰੇ ਹੋਰ ਐਮਐਲਏ ਤੇ ਮੰਤਰੀ ਜਿਨ੍ਹਾਂ ਦੇ ਉੱਪਰ ਵੱਡੇ ਦੋਸ਼ ਲੱਗੇ, ਉਹਨਾਂ ਤੇ ਕਾਰਵਾਈਆਂ ਕਿਉਂ ਨਹੀਂ ਹੋਈਆਂ ਤੇ ਉਹਨਾਂ ਦਾ ਸੱਚ ਸਾਹਮਣੇ ਕਿਉਂ ਨਹੀਂ ਆਇਆ? ਬਹੁਤ ਸਾਰੇ ਲੋਕਾਂ ਨੇ ਪੁੱਛਿਆ ਵੀ ਫਿਰੋਜ਼ਪੁਰ ਤੋਂ ਗੁਰੂ ਹਰਸਹਾਏ ਦੇ ਜਿਹੜੇ ਐਮਐਲਏ, ਜਿਹੜੇ ਮੰਤਰੀ ਵੀ, ਕੈਬਨਿਟ ਮੰਤਰੀ ਵੀ ਬਣਾਏ ਗਏ ਸੀਗੇ, ਫੌਜਾ ਸਿੰਘ ਸਰਾਰੀ, ਉਹਨਾਂ ਦੇ ਉੱਪਰ ਇੱਕ ਆਡੀਓ, ਇੱਕ ਰਿਕਾਰਡਿੰਗ ਲੀਕ ਹੋਈ ਸੀ, ਉਹ ਵੀ ਭ੍ਰਿਸ਼ਟਾਚਾਰ ਨਾਲ ਸੰਬੰਧਿਤ ਮਾਮਲਾ ਸੀਗਾ। ਤਾਂ ਫਿਰ ਉਸ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਿਹਾ ਸੀ ਜਾਂਚ ਕਰਾਂਗੇ, ਪੜਤਾਲ ਕਰਾਂਗੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਾਂਗੇ। ਤੇ ਫਿਰ ਕੀ ਕੀਤਾ? ਉਹ ਬਸ ਉਹ ਮੰਤਰੀ ਨੂੰ ਅਹੁਦੇ ਤੋਂ ਲਾਹ ਦਿੱਤਾ ਗਿਆ। ਉਸ ਤੋਂ ਬਾਅਦ ਕੀ ਹੋਇਆ? ਉਹਦਾ ਕੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਇਆ? ਉਹ ਰਿਕਾਰਡਿੰਗ ਝੂਠੀ ਸੀ ਕਿ ਸੱਚੀ ਸੀ? ਕੀ ਨਿਕਲ ਕੇ ਆਇਆ? ਇਹਦਾ ਅੱਜ ਤੱਕ ਕੁਝ ਨਹੀਂ ਪਤਾ। ਇਸੇ ਤਰ੍ਹਾਂ ਹੋਰ ਕਿੰਨੇ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਉੱਪਰ ਦੋਸ਼ ਲੱਗੇ। ਬੀਬਾ ਅਨਮੋਲ ਗਗਨ ਮਾਨ ਤੇ ਕੁਝ ਲੋਕਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਬੋਲੀਆਂ, ਪਰ ਅੱਜ ਤੱਕ ਉਹਦਾ ਸੱਚ ਝੂਠ ਸਾਹਮਣੇ ਨਹੀਂ ਆਇਆ। ਪਹਿਲਾਂ ਜਿਹੜੀਆਂ ਦੂਜੀਆਂ ਪਾਰਟੀਆਂ ਸੀ, ਉਹਨਾਂ ਦੇ ਉੱਪਰ ਵੀ ਦੋਸ਼ ਲੱਗਦੇ ਰਹੇ। ਅਕਾਲੀ ਦਲ ਵੇਲੇ, ਕਾਂਗਰਸ ਵੇਲੇ, ਅਕਾਲੀ ਦਲ ਬੀਜੇਪੀ ਦੀ ਸਰਕਾਰ ਵੇਲੇ ਇਸ ਤਰ੍ਹਾਂ ਦੀਆਂ ਬਹੁਤ ਭ੍ਰਿਸ਼ਟਾਚਾਰ ਦੀਆਂ ਗੱਲਾਂ ਉੱਠਦੀਆਂ ਰਹੀਆਂ, ਪਰ ਉਦੋਂ ਵੀ ਕੁਝ ਨਹੀਂ ਹੋਇਆ। ਉਦੋਂ ਵੀ ਪਰਦੇ ਪਾਏ ਗਏ, ਉਦੋਂ ਵੀ ਉਹਨਾਂ ਨੂੰ ਕਲੀਨ ਚਿੱਟਾਂ ਮਿਲਦੀਆਂ ਰਹੀਆਂ। ਕੈਪਟਨ ਅਮਰਿੰਦਰ ਦੇ ਉੱਪਰ ਇੱਕ ਬਹੁਤ ਵੱਡਾ ਬਹੁਤ ਕਰੋੜੀ ਘਪਲੇ ਦਾ ਕਥਿਤ ਮਾਮਲਾ ਚੱਲਦਾ ਰਿਹਾ, ਪਰ ਉਸ ਤੋਂ ਬਾਅਦ ਉਹਨੂੰ ਵੀ ਉਸ ਮਾਮਲਿਆਂ ਚੋਂ ਕੱਢ ਕਢਾ ਦਿੱਤਾ ਗਿਆ, ਨਿਕਲ ਗਿਆ ਉਹ ਵੀ। ਅਸਲ 'ਚ ਕੀ ਸਾਰੇ ਇੱਕੋ ਜਿਹੇ ਨੇ? ਇਹ ਵੱਡਾ ਸਵਾਲ ਹੈ। ਤੁਸੀਂ ਇਹਦੇ ਤੇ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ ਗੱਲ ਸੁਣਿਆ ਕਰੋ, ਤਾਂ ਸਮਝ ਆਉਂਦੀ ਹੈ। ਪਿਆਰਿਓ, ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।